ਇੱਕ-ਇੱਕ ਕਰਕੇ ਯਾਦ ਪਏ ਆਵਣ। ਕਵੀ Akbar Qazmi ਜੀ। ਇੱਕ-ਇੱਕ ਕਰਕੇ ਯਾਦ ਪਏ ਆਵਣ ਸੱਜਣਾ ਦੇ ਸਭ ਲਾਰੇ। ਰਾਤ ਨੂੰ ਸੂਰਜ ਦੇਖਾਂ ਅਕਬਰ, ਦਿਨ ਨੂੰ ਦੇਖਾਂ ਤਾਰੇ। ਗੁੰਮ ਗੁੰਮ ਖੜ੍ਹੀਆਂ ਮੇਰੀਆਂ ਸੱਧਰਾਂ ਤੇਰਾ ਰਸਤਾ ਦੇਖਣ। ਗੁੰਮ ਗੁੰਮ ਖੜ੍ਹੀਆਂ ਮੇਰੀਆਂ ਸੱਧਰਾਂ ਤੇਰਾ ਰਸਤਾ ਦੇਖਣ। ਜੁਗਨੂਆਂ ਵਾਂਗੂੰ ਦੇਣ ਭੁਲੇਖੇ ਵੇਲੇ ਦੇ ਲਿਸ਼ਕਾਰੇ। ਚਾਰ ਚੁਫੇਰੇ ਜਾਗਦਿਆਂ ਖ਼ਾਬਾਂ ਨੇ ਪਹਿਰਾ ਲਾਇਆ, ਰੰਗ ਬਰੰਗੇ ਬੇਤਰਤੀਬੇ ਜਜ਼ਬੇ ਲੈਣ ਹੁਲਾਰੇ। ਯਾਦ ਤੇਰੀ ਜਦ ਆਵੇ ਦਿਲ 'ਚੋਂ ਇੰਜ ਆਵਾਜ਼ਾਂ ਆਵਣ, ਰਾਤ ਦੇ ਪਿਛਲੇ ਪਹਿਰ ਜਿਉਂ ਕੋਈ ਖੂਹ ਵਿੱਚ ਪੱਥਰ ਮਾਰੇ। ਲਹਿਰਾਂ ਦਿੰਦੀਆਂ ਤੇਜ਼ ਹਵਾਵਾਂ ਬਿਟ ਬਿਟ ਪਈਆਂ ਤੱਕਣ, ਉਖੜੀਆਂ ਉਖੜੀਆਂ ਸਾਹਵਾਂ ਉੱਤੇ ਲੋਕਾਂ ਮਹਿਲ ਉਸਾਰੇ। ਉੱਚੇ ਉੱਚੇ ਕੋਠਿਆਂ ਉੱਤੇ ਛੋਟੇ ਛੋਟੇ ਬੰਦੇ, ਉੱਚੇ ਉੱਚੇ ਕੋਠਿਆਂ ਉੱਤੇ ਛੋਟੇ ਛੋਟੇ ਬੰਦੇ, ਇੰਜ ਪਏ ਜਾਪਣ ਜਿਵੇਂ ਜ਼ਮਾਨੇ ਸ਼ੀਸ਼ੇ ਵਿੱਚ ਉਤਾਰੇ। ਜਦੋਂ ਅਚਾਨਕ ਰਾਤਾਂ ਵੇਲੇ ਚੰਦ ਚਮਕਦਾ ਦੇਖਾਂ, ਅਕਬਰ ਮੇਰੇ ਅੰਦਰੋਂ ਕੋਈ ਮੈਨੂੰ ਵਾਜਾਂ ਮਾਰੇ। ਇੱਕ-ਇੱਕ ਕਰਕੇ ਯਾਦ ਪਏ ਆਵਣ ਸੱਜਣਾ ਦੇ ਸਭ ਲਾਰੇ। ਰਾਤ ਨੂੰ ਸੂਰਜ ਵੇਖਾਂ ਅਕਬਰ, ਦਿਨ ਨੂੰ ਦੇਖਾਂ ਤਾਰੇ।